ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਇਸ ਵੇਲੇ ਦੀ ਇੱਕ ਵੱਡੀ ਖਬਰ ਅੰਮ੍ਰਿਤਸਰ ਦਿਹਾਤੀ ਦੇ ਰਈਆ ਤੋਂ ਸਾਹਮਣੇ ਆ ਰਹੀ ਹੈ, ਜਿੱਥੇ police ਅਤੇ ਬਦਮਾਸ਼ਾਂ ਦੇ ਵਿਚਕਾਰ ਜਿਹੜੀ ਮੁੱਠਭੇੜ ਹੋਈ ਆ। ਤਾਂ ਦੱਸਦੀ ਹੈ ਕਿ ਇੱਕ ਵੱਡਾ ਗੈਂਗਸਟਰ ਰਾਜਾ ਬਿੱਲਾ, ਗੁਪਤ ਸੂਚਨਾ ਜਿਹੜੀ ਆ police ਨੂੰ ਮਿਲੀ ਸੀ ਕਿ ਉਹ ਰਈਆ ਦੇ ਏਰੀਆ ਦੇ ਵਿੱਚ ਕਿਤੇ ਘੁੰਮ ਰਿਹਾ, ਤਾਂ police ਵੱਲੋਂ ਨਾਕਾ ਲਗਾਇਆ ਹੋਇਆ ਸੀ। ਤਾਂ ਜਦੋਂ ਇਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਸ ਵੱਲੋਂ police ਦੇ ਉੱਤੇ ਫਾਇਰ ਕਰ ਦਿੱਤੇ ਗਏ। ਦੱਸਦੀ ਹੈ ਕਿ ਤਾਬੜਤੋੜ ਇਹਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ police ਦੇ ਉੱਤੇ। ਤਾਂ ਜਵਾਬੀ ਕਾਰਵਾਈ ਦੇ ਵਿੱਚ ਜਦੋਂ police ਦੇ ਵੱਲੋਂ ਫਾਇਰ ਕੱਢੇ ਜਾਂਦੇ ਨੇ ਤਾਂ ਉਹਦੇ ਨਾਲ ਇਹ ਜ਼ਖਮੀ ਹੋ ਜਾਂਦਾ ਆ। ਤਾਂ ਜਦੋਂ ਇਸ ਨੂੰ ਹਸਪਤਾਲ ਲੈ ਕੇ ਜਾਇਆ ਜਾਂਦਾ ਹੈ ਤਾਂ ਉੱਥੇ ਡਾਕਟਰਾਂ ਵੱਲੋਂ ਇਸ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਜਾਂਦਾ ਹੈ। ਤਾਂ ਫਿਲਹਾਲ ਤੁਹਾਨੂੰ ਦੱਸ ਦਈਏ ਕਿ police ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ।
ਸੂਚਨਾ ਮਿਲੀ ਸੀ ਕਿ ਉਹ ਇਹ ਪੀਐਸ ਰਈਆ, ਜਿਹੜਾ ਪੀਪੀ ਰਈਆ ਦੇ ਏਰੀਆ ਦੇ ਵਿੱਚ, ਥਾਣਾ ਬਿਆਸ ਦੇ ਏਰੀਆ ਦੇ ਵਿੱਚ ਜਿਹੜਾ ਰਾਜਨ ਬਿੱਲਾ ਹੈਗਾ, ਹੈਵਲੀ ਆਰਮਡ ਹੈਗਾ ਤੇ ਉਹ ਇੱਕ ਨਵੀਂ ਕੋਈ ਵਾਰਦਾਤ ਆਪਣੇ ਫੋਰਨ ਹੈਂਡਲਰਾਂ ਦੇ ਇਸ਼ਾਰੇ ਤੇ ਕਰਨ ਲਈ ਫਰਾਕ ਵਿੱਚ ਹੈਗਾ। ਤੇ ਉਸ ਨੂੰ ਚੱਲਦੇ ਹੋਏ ਨਾਕਾਬੰਦੀ ਲਈ ਵੱਖ-ਵੱਖ ਥਾਵਾਂ ਤੇ ਟਰੈਪ ਲਾਏ ਗਏ ਸਨ। ਤੇ ਇੱਥੇ ਜਿੱਥੇ ਜਿਹੜੇ ਆਪਾਂ ਮੌਕੇ ਤੇ ਖੜੇ ਹਾਂ, ਇੱਥੇ ਐਸਆਈ ਨਰੇਸ਼, ਜੋ ਕਿ ਇੰਚਾਰਜ ਪੀਪੀ ਰਈਆ ਹੈਗੇ ਨੇ, ਉਹਨਾਂ ਦੇ ਸੁਪਰਵਿਜ਼ਨ ਵਿੱਚ ਵੀ ਇੱਥੇ ਇੱਕ ਨਾਕਾ ਸੀਗਾ, ਜਿਸ ਨੂੰ ਇੱਧਰੋਂ ਇਹ ਟੋਂਗ ਵਿਲੇਜ ਵੱਲੋਂ ਇਹ ਰਾਜਨ ਬਿੱਲਾ ਆ ਰਿਹਾ ਸੀਗਾ। ਇਸ ਨੇ ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, police ਨੂੰ ਇਸਨੇ ਦੇਖਿਆ ਤੇ ਇਸ ਨੂੰ ਲੱਗਿਆ ਕਿ police ਇਸ ਨੇ ਭੱਜਣ ਦਾ ਸਫਲ ਪ੍ਰਯਤਨ ਕੀਤਾ ਹੈ। ਆਪਣੇ ਆਪ ਨੂੰ ਅਸਫਲ ਹੁੰਦੇ ਹੋਏ ਦੇਖਦੇ ਹੋਏ ਇਸਨੇ police ਉੱਤੇ ਭੱਜਣ ਬਚਣ ਲਈ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ।
ਬਾਈਕ ਸਵਾਰ ਸੀਗਾ?
ਹਾਂ, ਬਾਈਕ ਸਵਾਰ ਸੀਗਾ ਤੇ ਉਹ ਤਾਬੜਤੋੜ ਫਾਇਰਿੰਗ ਕੀਤੀ ਹੈਗੀ ਹੈ। ਤੇ ਇਹ ਸਭ ਜਿਹੜੀ ਸਬ ਇੰਸਪੈਕਟਰ ਨਰੇਸ਼ ਵੱਲੋਂ ਜਿਹੜੀ ਟੀਮ ਸੀਗੀ, ਉਸਨੇ ਜਨਹਿਤ ਵਿੱਚ ਤੇ ਆਪਣੇ police ਦੀ ਪਾਰਟੀ ਦੀ ਹਿਫਾਜ਼ਤ ਲਈ ਜਵਾਬੀ ਫਾਇਰਿੰਗ ਕੀਤੀ ਹੈ, ਜਿਸ ਵਿੱਚ ਰਾਜਨ ਜਿਹੜਾ ਏਲੀਅਸ ਬਿੱਲਾ ਹੈਗਾ, ਉਹ ਇੰਜਰਡ ਹੋਇਆ ਸੀ। ਉਸ ਨੂੰ ਨੀਅਰੈਸਟ ਹਸਪੀਟਲ ਵਿੱਚ ਸ਼ਿਫਟ ਕੀਤਾ ਗਿਆ ਸੀ, ਜੋ ਹੁਣ ਪਤਾ ਲੱਗਿਆ ਕਿ ਉਸ ਦੀ ਉੱਥੇ ਮੌਤ ਹੋ ਚੁੱਕੀ ਹੈ।
ਉਸ ਤੋਂ ਪਹਿਲਾਂ ਜੇਕਰ ਗੱਲ ਕਰਦੇ ਫਿਰੌਤੀ ਦੀ ਜਿਹੜੀ ਕਾਲ ਆਉਂਦੀ ਹੈ ਮਨਜੀਤ ਸਿੰਘ ਦੇ ਪਰਿਵਾਰ ਨੂੰ, ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਰਿਪੋਰਟ ਵੀ ਦਰਜ ਕੀਤੀ ਖਿਲਚੀਆਂ ਥਾਣੇ ਦੇ ਵਿੱਚ, ਉਸ ਦੇ ਉੱਤੇ ਵੀ ਅਮਲਾਂ ਦੇ ਵਿੱਚ ਨਹੀਂ ਲਿਆ ਗਿਆ ਔਰ ਪਰਿਵਾਰ ਦਾ ਦੋਸ਼ ਵੀ ਜਿਹੜਾ ਪਾਇਆ ਗਿਆ।
ਨਹੀਂ, ਅਮਲ ਵਿੱਚ ਕਿਉਂ ਨਹੀਂ ਲਿਆਂਦਾ ਗਿਆ? ਉਹਦੇ ਵਿੱਚ ਉਸਦੇ ਬਕਾਇਦਾ ਉਹਦੇ ਵਿੱਚ ਇੱਕ FIR ਦਰਜ ਹੈਗੀ ਹੈ। ਉਹਨੂੰ ਸਾਰਾ ਸੈਂਸਿਟਾਈਜ਼ ਤੇ ਬਰੀਫ ਕੀਤਾ ਗਿਆ ਸੀਗਾ, ਬਟ ਅਨਫੋਰਚੂਨੇਟਲੀ ਹੈਗਾ ਕਿ ਜਿਹੜੀ ਗੱਲ ਹੈਗੀ ਹੈ, 16/11 ਨੂੰ ਉਹਨਾਂ ਦਾ ਮਰਡਰ ਹੋ ਜਾਂਦਾ ਹੈ, ਪਰ ਉਸ ਤੋਂ ਅਸੀਂ ਵਚਨਬੱਧ ਹੈਗੇ ਹਾਂ ਇਸ ਗੱਲ ਦੇ, ਤੇ ਤਾਂਹੀਓ ਅਸੀਂ ਇਹਨਾਂ ਨੂੰ ਐਡਾ ਜਿਹੜਾ ਉਹ ਇਹ ਸਾਰਾ ਕੇਸ ਕਰੈਕ ਕਰਨ ਚ ਕਾਮਯਾਬ ਹੋਏ ਹਾਂ। ਸੰਜੀਦਗੀ ਇਹਦੇ ਵਿੱਚ ਕੋਈ ਢਿੱਲ ਨਹੀਂ ਵਰਤੀ ਗਈ। ਟਾਈਮ ਦੇ ਸਾਨੂੰ ਇਹ ਉਹਨਾਂ ਦੀ ਮੌਤ ਦਾ ਸਾਨੂੰ ਵੀ ਉਨਾ ਕੁ ਦੁੱਖ ਹੈਗਾ, ਅਨਫੋਰਚੂਨੇਟ ਹੈਗਾ, but then justice has been meted out to the family. ਫਿਰੌਤੀ ਤੋਂ ਲੈ ਕੇ ਮਰਡਰ ਤੱਕ ਘਟਨਾ ਜਿਹੜੀ ਸੀਗੀ, ਉਹਨਾਂ ਦੇ ਜਿਹਨੇ ਦੋਨੋਂ ਦੋਸ਼ੀਆਂ ਵੱਲੋਂ ਦਿੱਤੀ ਗਈ ਸੀਗੀ, ਉਸ ਨੂੰ ਉਸੇ ਨਾਲ ਹੀ ਇਹ ਸਾਰਾ ਘਟਨਾਕ੍ਰਮ।
ਮੌਕੇ ਤੇ ਗਲਤ ਅਨਸਰ ਕਿੰਨੇ ਫੜੇ ਗਏ?
ਮੌਕੇ ਤੇ ਹਾਲੇ ਇੱਕੋ ਹੀ ਫੜਿਆ ਗਿਆ। ਜਿਹੜਾ ਦੂਜਾ ਤੁਹਾਨੂੰ ਮੈਂ ਦੱਸਿਆ, ਜਿਹੜਾ ਦੂਜਾ ਸ਼ੰਮੀ ਸੀਗਾ, ਜਿਹੜਾ ਕ੍ਰਿਸ਼ਨ ਨਗਰ ਦਾ ਰਹਿਣ ਵਾਲਾ ਹੈ, ਅਕਿਊਜ਼ਡ ਹੈ, ਉਸ ਨੂੰ ਵੀ ਅੱਜ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਨਹੀਂ, ਅਸੀਂ ਲਾ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਵਚਨਬੱਧ ਹੈ। ਪਿਛਲੇ ਦਿਨਾਂ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਜਿਹੜੇ ਵੀ ਕੋਈ ਘਟਨਾਕ੍ਰਮ ਹੋਏ ਆ, ਆਲਮੋਸਟ ਅਸੀਂ ਸਾਰੇ ਕੇਸਾਂ ਨੂੰ ਕਰੈਕ ਕੀਤਾ ਹੈਗਾ, ਸੋਲਵ ਕੀਤਾ ਹੈਗਾ। ਅਸੀਂ ਇਸ ਆਪਦੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਹਰ ਕੀਮਤ ਤੇ, ਹਰ ਕੋਸਟ ਤੇ ਸਾਨੂੰ ਆਪਣੇ ਜਾਨ ਦੀ ਬਾਜੀ ਵੀ ਖੇਡਣੀ ਪਈ, ਅਸੀਂ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਨਹੀਂ ਹੋਣ ਦੇਵਾਂਗੇ ਅਤੇ ਸਖਤ ਤੋਂ ਸਖਤ ਜੋ ਕਾਨੂੰਨੀ ਕਾਰਵਾਈ ਬਣਦੀ ਹੈ ਇਹਨਾਂ ਦੇ ਗੈਰ ਕਾਨੂੰਨੀ ਤੱਤਵਾਂ ਦੇ ਅਗੇਂਸਟ, ਅਸੀਂ ਉਸ ਨੂੰ ਕਰਨ ਵਿੱਚ ਝਿਜਕਾਂਗੇ।
ਇਸ ਵਿੱਚ police ਕਰਮਚਾਰੀ ਵੀ ਜਿਹਦੇ ਕੋਲ ਲੱਗ
ਹਾਂ, ਉਹਦੇ ਵਿੱਚ ਏਐਸਆਈ ਸ਼ੰਕਰ ਇੰਜਰਡ ਹੋਇਆ। ਅਸੀਂ ਇਸ ਤੋਂ ਬਾਅਦ ਉਹਦਾ ਹਾਲਚਾਲ ਪੁੱਛਣ ਜਾਵਾਂਗੇ ਫਿਰ। ਹਾਂ, ਉਹ ਹਲੇ ਖਤਰੇ
ਸਾਡੇ ਚੈਨਲ Sher E Punjab News channel ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਤਾਂ ਜੋ ਕਿ ਸਮੇਂ-ਸਮੇਂ ਸਿਰ ਤੁਹਾਨੂੰ ਸਾਡੀ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ। ਤਾਂ ਫਿਲਹਾਲ ਮੈਨੂੰ ਦਿਓ ਇਜਾਜ਼ਤ, ਦੇਖਦੇ ਰਹੋ ਸ਼ੇਰੇ ਪੰਜਾਬ।